ਅੱਜ ਬਾਬਾ ਜੀ ਬੈਠੇ ਨਹੀਂ ਹਨਾ?
ਹਾਂ Lovely, ਕਿੱਥੇ ਵਗ ਗਿਆ ਬਾਬਾ? ਬਾਬਾ ਜੀ ਤਾਂ ਹੋਣਾ ਸੀ ਉਰੇ ਹਨਾ।
ਹੋਰ ਨਾ ਕੋਈ ਸੰਗਤ ਆ ਰਹੀ ਦੇਖੀ ਹਨਾ, ਕੋਈ ਵੀ ਨਹੀਂ ਆ ਰਿਹਾ ਹਲੇ।
ਕਿਤੇ ਪਾਸੇ ਆਸੇ ਨਾ ਜਾ ਰਹੇ ਹੋਣ ਮੈਨੂੰ ਲੱਗਦਾ।
ਪਤਾ ਨਹੀਂ, ਆਪਾਂ ਤਾਂ ਕਿਸੇ ਨੂੰ ਪੁੱਛਿਆ ਵੀ ਨਹੀਂ, ਆਪਾਂ ਤਾਂ ਐਂ ਦਰਬਾਰ 'ਚ ਆ ਗਏ ਆ।
ਚਲ ਆ ਜਾਣਗੇ ਕੋਈ ਨਾ, ਉਰੀ ਗਏ ਹੋਣਗੇ ਕਿਤੇ। ਕਈ ਵਾਰੀ ਬੰਦੇ ਨੂੰ ਸੌ ਕੰਮ ਕਾਰ ਹੋ ਜਾਂਦਾ ਹਨਾ।
ਉਹ ਤਾਂ ਹੈ, ਬਾਬਾ ਹਲੇ ਤੱਕ ਆਇਆ ਹੀ ਨਹੀਂ। ਹੁਣ ਨੂੰ ਤਾਂ ਬਹਿ ਜਾਂਦਾ ਸੀਗਾ ਬਾਬਾ ਹਨਾ ਚੌਂਕੀ ਲਾਣ।
ਜੇ ਆਉਂਦੇ ਚਲੋ ਆ 2-4 ਮਿੰਟਾਂ ਨੂੰ ਆ ਜਾਣਗੇ, ਪੁੱਛ ਲਾਂਗੇ। ਤੇ ਆਪਾਂ ਤਾਂ ਆਪਦੀ ਹੋ ਰਹੀ ਹੈ ਵੀ ਕਦੋਂ ਦੱਸੀ ਆਪਦੇ ਘਰ ਦਾ ਹਨਾ, ਕਿੰਨੇ ਔਖੇ ਹੋ ਰਹੇ ਆਂਗੇ।
ਹੋਰ ਹੁਣ ਆਪਣੀ ਦੂਜੀ ਤੀਜੀ ਚੌਂਕੀ ਹੋ ਜੂਗੀ ਹਨਾ। ਵਧੀਆ ਆਰਾਮ ਆ ਗਿਆ ਵੈਸੇ ਤਾਂ ਆਪਾਂ ਨੂੰ।
ਹਾਂ, ਮੈਸ ਵੀ ਨਹੀਂ ਪਹਿਲਾਂ ਮਿਲਦੀ ਸੀ, ਮੈਸ ਵੀ ਮਿੰਟ 'ਚ ਮਿਲ ਪਈ ਹਨਾ ਹੁਣ ਤਾਂ।
ਹੋਰ।
ਸ਼ਕਤੀ ਤਾਂ ਹੈਗੀ ਆ ਬਾਬੇ 'ਚ।
Anmol ਪੜ੍ਹਾਈ ਨਹੀਂ ਕਰਦਾ ਸੀਗਾ, ਉਹ ਵਧੀਆ ਲੱਗਿਆ ਹੁੰਦਾ ਪੜ੍ਹਨ।
ਮੈਨੂੰ ਵੀ ਭੋਲੇ ਨੇ ਦੱਸਿਆ ਸੀ, ਕਾਲੇ ਕਾਲੇ ਨੇ, ਕਹਿੰਦੇ ਤੁਸੀਂ ਉਹ ਬਾਬੇ ਦੇ ਜਾਇਆ ਕਰੋ ਵੀ ਐਂ ਕਰਕੇ ਵੀ ਸਾਡਾ ਵੀ ਕੰਮ ਬਣ ਗਿਆ।
ਹੂੰ। ਚੱਲ।
ਉਹਦਾ ਮੁੰਡਾ ਨੌਕਰੀ ਤੇ ਨੀ ਲੱਗਿਆ ਸੀ, ਫੌਜੀ ਬਣਿਆ ਸੀ। ਉਹ ਕਹਿੰਦਾ ਐਂ ਕਰਕੇ ਵੀ ਮੇਰਾ ਮੁੰਡਾ ਵੀ ਫੌਜੀ ਲੱਗਿਆ ਸੀ।
ਹਾਂ ਹਾਂ ਹਾਂ।
ਤੇ ਉਹਦੇ ਮੈਂ ਇੱਕ ਦੋ ਗੱਲਾਂ ਜਿਹੀਆਂ ਕਰੀਆਂ, ਮੈਂ ਸਾਡੇ ਯਾਰ ਕਬੀਲਦਾਰੀ ਡਾਊਨ ਹੋ ਰਹੀ ਹੈ, ਬਾਹਲਾ ਔਖਾ ਹੋ ਰਿਹਾ, ਕਦੇ ਮੈਂ ਇਸ ਡੰਗ ਬਡੰਗ ਕਰਦੀ ਹੈ। ਤੇ ਮੈਂ ਦੱਸ ਯਾਰ ਕੋਈ, ਉਹ ਕਹਿੰਦਾ ਤੁਸੀਂ ਬੜੀ ਖਡਾਲ ਜਾਇਆ ਕਰੋ ਕਹਿੰਦਾ ਬਾਬੇ ਦੇ।
ਅੱਛਾ।
ਹਾਂ ਚਲ, ਦੋ ਨੇ ਤਾਂ ਵਧੀਆ ਫਰਕ ਪਾਤਾ, ਚਲੋ ਹੋਰ ਵੀ ਫਰਕ ਪੈ ਜੂ ਹੌਲੀ ਹੌਲੀ ਹਨਾ।
ਚੱਲ ਆਪਣੇ ਵੀ ਹੋਰ ਬਾਬਾ ਨਾ ਵਧੀਆ ਬਾਬਾ ਹਨਾ, ਸਾਰੀਆਂ ਜਿਵੇਂ ਕਹਿਆ ਬਾਬੇ ਨੂੰ ਉਵੇਂ ਹੀ ਹੋਇਆ ਸਾਰਾ ਕੁਝ ਆਪਣੇ ਤਾਂ।
ਬਾਕੀ ਸ਼ਰਧਾ ਦੀ ਗੱਲ ਹੈ, ਵਿਸ਼ਵਾਸ ਰੱਖਣਾ ਪੈਂਦਾ ਹੈ। ਹਾਂ ਚਲੋ ਐਂ ਵੀ ਸੁੱਖ ਸੱਖਣਾ ਜਿਹੜੇ ਆਪਾਂ ਦੇ ਜਾਂਗੇ ਹਨਾ।
ਹੋਰ।
ਟਾਈਮ ਬਹੁਤ ਹੋ ਗਿਆ ਬਾਬੇ ਨੂੰ ਤਾਂ, ਕਿੱਥੇ ਜਾ ਰਹੇ ਹੁਣ ਕਹਿ ਸਕਦੇ ਹਾਂ।
ਹੋਰ।
ਜੈ ਪੀਰਾਂ ਦੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਭਾਈ ਠੀਕ ਹੋ?
ਹਾਂਜੀ ਬਾਬਾ ਜੀ ਠੀਕ ਆ ਜੀ, ਤੁਸੀਂ ਦੱਸੋ।
ਕਿੱਥੇ ਜਾ ਰਹੇ ਸੀ ਬਾਬਾ ਜੀ?
ਬਾਬੇ ਇਸ਼ਨਾਨ ਕਰਦੇ ਸੀ।
ਇੰਨਾ ਟਾਈਮ ਆ?
ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ?
ਸਾਨੂੰ ਤਾਂ ਅੱਧਾ ਘੰਟਾ ਹੋ ਗਿਆ ਬਾਬਾ ਜੀ।
ਜੈ ਹੋ, ਜੈ ਹੋ। ਚਲੋ ਕੋਈ ਨਾ ਭਾਈ, ਟਾਈਮ ਤਾਂ ਲੱਗਦੀ ਹੈ।
ਹੋਰ ਬਾਬਾ ਜੀ ਠੀਕ ਠਾਕ?
ਹੋਰ ਭਾਈ ਖੈਰ ਸੁੱਖ ਤੰਦਰੁਸਤੀ ਹੈ?
ਵਧੀਆ ਵਧੀਆ ਬਾਬਾ ਜੀ, ਤੁਸੀਂ ਦੱਸੋ ਬਾਬਾ ਜੀ, ਠੀਕ ਹੋ ਸਿਹਤ?
ਪਿਆ ਭਾਈ ਮੋੜ।
ਹਾਂ ਪੈ ਗਿਆ ਬਾਬਾ ਜੀ, ਤੁਹਾਡੀ ਕਿਰਪਾ ਬਾਬਾ ਜੀ।
ਓਏ ਇਹਨਾਂ ਦੀ ਕਿਰਪਾ ਹੈ ਭਾਈ, ਆ ਲੱਖ ਦਾਤੇ ਦੀ, ਆ ਘੋੜੀ ਵਾਲੇ ਦੀ ਕਿਰਪਾ ਹੈ।
ਜੈ ਹੋ ਬਾਬਾ ਜੀ।
ਜੈ ਜੈ ਬਾਬਾ, ਜੈ
ਬਹੁਤ ਫਰਕ ਹੈ ਪਹਿਲਾਂ ਨਾਲੋਂ ਤਾਂ ਬਾਬਾ ਜੀ।
ਜੈ ਬਾਬਾ। ਹੋਊਗਾ ਭਾਈ, ਹੋਊਗਾ।
ਬਹੁਤ ਬੁਰਾ ਹਾਲ ਹੋ ਰਿਹਾ ਸਾਡਾ ਤਾਂ ਘਰ ਦਾ।
ਜੈ।
ਵਧੀਆ ਕੰਮ ਕਾਰ ਤੇ ਲੱਗ ਗਏ, ਮੈਂ ਸਾਡਾ ਡੰਗ ਕਰਦੀ ਸੀ, ਉਹ ਮਿਲਣ ਲੱਗ ਗਈ। ਸੌਖਾ ਕੰਮ।
ਹੁਣ ਦੱਸੋ ਭਾਈ,
ਅੱਜ ਬਾਬਾ ਜੀ ਸਾਡੀ ਤੀਜੀ ਚੌਂਕੀ ਆ। ਵਧੀਆ ਫਰਕ ਪੈ ਗਿਆ ਬਾਬਾ ਜੀ।
ਫਰਕ ਪੈ ਗਿਆ ਭਾਈ?
ਹਾਂਜੀ, ਮੁੰਡਾ ਲੱਗਿਆ ਵਧੀਆ ਪੜਨ ਬਾਬਾ ਜੀ।
ਹੋਊਗਾ ਭਾਈ, ਜਿਹੜਾ ਸੱਚੀਆਂ ਨੀਤਾਂ ਹੁੰਦੀਆਂ ਨੇ, ਚੰਗੀ ਸੋਚ ਵਾਲਾ ਬੰਦਾ ਹੁੰਦਾ ਹੈ, ਵਿਸ਼ਵਾਸ ਹੁੰਦਾ ਹੈ, ਕੁਛ ਨਹੀਂ ਰੁਕਦਾ ਹੁੰਦਾ ਉਹਨਾਂ ਦਾ, ਸਾਰਾ ਕੁਝ ਬਣ ਜਾਊਗਾ।
ਜਾਓ ਬਾਬਾ ਜੀ।
ਤੂੰ ਭਾਈ ਹਟ ਗਿਆ ਕਰਨਾ ਪੀਣੋਂ ਪੀਣੋਂ?
ਹੋਰ ਬਾਬਾ ਜੀ, ਮੇਰਾ ਤਾਂ ਦਿਲ ਹੀ ਨਹੀਂ ਕਰਦਾ, ਹੁਣ ਪਤਾ ਨਹੀਂ ਕੀ ਹੋ ਗਿਆ। ਪਹਿਲਾਂ ਤਾਂ ਸ਼ਾਮ ਨੂੰ 7 ਨਹੀਂ ਵੱਜਣ ਦਿੰਦੇ ਸੀ, ਭੈਣ ਲੋ ਕੀਲੇ ਮੱਘਰ ਸਿੰਘ ਹੋਰੀ ਆ ਜਾ ਆ ਜਾ।
ਨਹੀਂ ਦੇਖ ਲੈ, ਜਿਹੜੀ ਡਾਂਗ ਆ ਨਾ, ਫਿਰ ਬਾਬਾ ਚੱਕ ਲੈਂਦਾ ਕੁੜੀ ਵਾਲਾ ਕਈ ਵਾਰੀ।
ਤੇ ਨਾ ਹੁਣ ਤਾਂ ਆਪਦਾ ਮਨ ਹੀ ਨਹੀਂ ਕਰਦਾ ਬਾਬਾ ਜੀ।
ਹਾਂ, ਤੂੰ ਭਾਈ ਠੀਕ ਰਹਿਣੀ ਹੁਣ?
ਹਾਂ, ਠੀਕ ਆ ਬਾਬਾ ਜੀ, ਹੁਣ ਤਾਂ ਫਰਕ ਆ ਬਹੁਤ ਜ਼ਿਆਦਾ ਪਹਿਲਾਂ ਨਾਲੋਂ।
ਚਲੋ ਭਾਈ,
ਹਾਂਜੀ ਬਾਬਾ।
ਇਹਦੀ ਵੀ ਬਿਮਾਰੀ ਦਾ ਵਧੀਆ ਕੋੜ ਕੱਟ ਗਿਆ। ਤੁਸੀਂ ਤਾਂ ਸਾਨੂੰ ਸਵਰਗ ਦਿਖਾਤਾ ਜਿੱਦੇ ਅਸੀਂ ਤੁਹਾਡੇ ਲਵੇ ਆਉਣ ਲੱਗਿਆ ਬਾਬਾ ਜੀ। ਬਹੁਤ ਔਖੀ ਜ਼ਿੰਦਗੀ ਸੀ, ਕਦੇ ਕੰਮ ਨਹੀਂ ਚੱਲਦਾ ਸੀ, ਘਰੇ ਵਿਹਲੇ ਬੈਠੇ ਰਹਿੰਦੇ। ਹੁਣ ਕੰਮ ਤੇ ਜਾਂਦੇ ਆ, ਨਾ ਇਹ ਬਿਮਾਰ ਹੋਈ ਕਦੇ, ਵਧੀਆ ਚੱਲ ਰਿਹਾ ਹੁਣ ਤਾਂ।
ਚਲੋ ਭਾਈ, ਸ਼ੁਕਰ ਹੈ।
ਬਾਬਾ ਜੀ, ਅੱਜ ਸੰਗਤ ਨਹੀਂ ਆਈ?
ਅੱਜ ਭਾਈ ਮੈਂ ਬਾਹਰ ਜਾਣਾ ਸੀ, ਮੈਂ ਜਵਾਬ ਦੇਤਾ ਸੀ, ਸੰਗਤਾਂ ਦੇ ਫੋਨ ਆਈ ਜਾਂਦੇ ਨੇ, ਤੇ ਇਹ ਵੀ ਮੈਂ ਇਸ਼ਨਾਨ ਕਰਕੇ ਜਾਣਾ ਸੀ, ਤੁਸੀਂ ਫਿਰ ਚੌਂਕੀ ਭਰ ਰਹੇ ਸੀ, ਮੈਂ ਸੋਚਿਆ ਮੈਂ ਚੱਲ ਤੁਹਾਨੂੰ ਮਿਲ ਕੇ ਜਾਣਾ ਹੈ।
ਅੱਛਾ। ਅੱਛਾ।
ਸਾਨੂੰ ਤਾਂ ਫਿਰ ਪਤਾ ਨਹੀਂ ਸੀ ਬਾਬਾ ਜੀ।
ਬਾਬਾ ਜੀ, ਸਾਨੂੰ ਤਾਂ ਨਾ ਤੁਸੀਂ ਵਧੀਆ ਲੱਗੇ ਹੋ, ਨਹੀਂ ਹੋਰ ਸਿਆਣੇ ਬਾਬੇ ਐਨੇ ਨੇਗੇ ਬਾਬਾ ਜੀ। ਸਭ ਤੋਂ ਪਹਿਲਾਂ ਤਾਂ ਨਾ ਉਹ ਐ ਕਹਿੰਦੇ ਨੇ ਵੀ ਲੈ ਲਿਆ ਕੇ ਪਹਿਲਾਂ ਸਾਨੂੰ ਕੀ ਇੱਥੇ ਦਵੋਗੇ, ਐਨੇ ਨੇ ਪੈਸੇ ਮੰਗਦੇ ਨੇ ਬਾਬਾ ਜੀ।
ਉਹ ਤਾਂ ਭਾਈ ਆਪਾਂ ਉਹਨਾਂ ਨੂੰ ਕਹਿੰਦੇ ਨਹੀਂ, ਕਿਸੇ ਨੂੰ ਨਹੀਂ ਕਹਿੰਦੇ ਆਪਾਂ ਮਾੜਾ, ਠੀਕ ਹੈ ਨਾ?
ਉਹ ਤਾਂ ਠੀਕ ਆ ਬਾਬਾ ਜੀ।
ਤੇ ਕਿਸੇ ਦਾ ਭਲਾ ਹੋਣਾ ਚਾਹੀਦਾ।
ਇਹ ਤਾਂ ਗੱਲ ਸਹੀ ਹੈ ਬਾਬਾ ਜੀ ਦੀ, ਪਰ ਉਹ ਵੀ ਐ।
ਤੁਸੀਂ ਭਾਈ ਘੱਟ ਤੋਂ ਘੱਟ 5 ਚੌਂਕੀਆਂ ਭਰੋ ਇੱਥੇ, ਠੀਕ ਹੈ?
ਠੀਕ ਹੈ, ਜਾਓ ਬਾਬਾ ਜੀ।
ਉਸ ਤੋਂ ਬਾਅਦ ਕੋਈ ਘਰ ਦਾ ਵੀ ਭਾਈ ਇਲਾਜ ਕਰਾਓ।
ਕੋਈ ਨਾ ਬਾਬਾ ਜੀ, ਕਰਾਂਗੇ।
ਹਾਂ, ਕਰੇ ਨਾ ਕਰੇ ਦੇਖ ਕੇ ਆਉਣਾ ਪਊਗਾ ਚਾਰ ਚੁਫੇਰਾ, ਫੇਰ ਦੇਖ ਕੇ ਫੇਰ ਤੁਹਾਡਾ ਹੱਲ ਹੋਊਗਾ।
ਅੱਛਾ ਬਾਬਾ ਜੀ। ਅੱਛਾ ਜੀ।
ਹਾਂ, ਜਿਹੜੀਆਂ
ਕੋਈ ਨਾ, ਜਿਵੇਂ ਤੁਹਾਨੂੰ ਠੀਕ ਲੱਗਿਆ ਮੰਨ ਲਿਆ ਤੁਹਾਨੂੰ ਦਿਖਾ ਦਾਂਗੇ ਇਸ ਤਾਂ ਘਰ।
ਕੋਈ ਡੁੰਜਰਾਂ ਜਿਹੀਆਂ ਨੇ ਨਾ, ਇਹ ਉੱਥੇ ਕੀਲਣੀਆਂ ਪੈਣਗੀਆਂ, ਫੇਰ ਮਸਲੇ ਹੱਲ ਹੋਣਗੇ।
ਹੂੰ। ਅੱਛਾ ਬਾਬਾ ਜੀ, ਚਲੋ ਸਾਡੇ ਤਾਂ ਸਮਾਨ ਮੰਗਾ ਲਿਆ ਜਿਹੜਾ ਮੰਗਾਉਣਾ, ਬਾਕੀ ਤੁਹਾਨੂੰ ਪਤਾ ਹੀ ਹੈਗਾ।
ਹਾਂ, ਉਹ ਭਾਈ ਖਰਚਾ ਪਾਣੀ ਵੀ ਦੱਸਾਂਗੇ ਤੁਹਾਨੂੰ, ਤੇ ਬਾਅਦ ਚ ਕੋਈ ਭਾਈ ਪਾਠ ਦਾ, ਜਿਵੇਂ ਵੀ ਤੁਸੀਂ ਕਿਸੇ ਚੀਜ਼ ਨੂੰ ਮੰਨਦੇ ਹੋ ਜ਼ਿਆਦਾ, ਠੀਕ ਹੈ, ਉਹਦਾ ਕੋਈ ਭਾਈ ਪਾਠ ਪੂਠ ਕਰਾਇਓ,
ਹਾਂ,
ਕਰਾ ਦਾਂਗੇ ਬਾਬਾ ਜੀ, ਦੱਸ ਦਿਓ।
ਫੇਰ ਹੱਲ ਹੋਊਗਾ।
ਠੀਕ ਹੈ ਬਾਬਾ ਜੀ।
ਬੱਚੇ ਕਿੰਨੇ ਨੇ ਤੁਹਾਡੇ ਲਵੇ?
ਤਿੰਨ ਬੱਚੇ ਬਾਬਾ ਜੀ।
ਅੱਛਾ,
ਇੱਕ ਮੁੰਡਾ ਹੈਗਾ, ਦੋ ਕੁੜੀਆਂ।
ਠੀਕ ਹੈ।
ਪਹਿਲਾਂ ਤਾਂ ਬੱਚੇ ਵੀ ਢਿੱਲ ਮੱਠ ਜਿਹੇ 'ਚ ਰਹਿੰਦੇ ਸੀ, ਬਿਮਾਰ ਰਹਿੰਦੇ ਸੀ, ਹੁਣ ਤਾਂ ਫਰਕ ਹੈ।
ਕੋਈ ਨਾ ਭਾਈ, ਠੀਕ ਹੀ ਰਹਿਣਗੇ ਹੁਣ।
ਕੋਈ ਨਾ ਬਾਬਾ ਜੀ, ਤੁਸੀਂ ਸਾਡੇ ਘਰੇ ਜ਼ਰੂਰ ਜਾ ਕੇ ਆਇਓ, ਹੈਂ।
ਤੁਸੀਂ ਇੱਕ ਚੌਂਕੀ ਤਾਂ ਆਇਓ ਭਾਈ।
ਹਾਂ, ਇੱਕ ਚੌਂਕੀ ਹੋਰ ਆ ਜਾਂਗੇ।
ਇੱਕ ਚੌਂਕੀ ਤੁਹਾਡੀ ਰਹਿੰਦੀ ਹੈ।
ਠੀਕ ਆ।
ਉਦੋਂ ਬਾਅਦ ਫਿਰ ਮੈਥੋਂ ਸਮਾਂ ਲਿਓ ਕਦੇ, ਮੈਂ ਤੁਹਾਨੂੰ ਦੱਸੂ ਜਿੱਦੇ ਵਿਹਲਾ ਹੋਇਆ।
ਅੱਛਾ ਜੀ।
ਠੀਕ ਆ ਬਾਬਾ ਜੀ।
ਉਸ ਤੋਂ ਬਾਅਦ ਘਰੇ ਜਾ ਕੇ ਫਿਰ ਕੋਈ ਹੱਲ ਕਰਾਂਗੇ।
ਚਲ
ਠੀਕ ਠੀਕ।
ਹਾਂ,
ਠੀਕ ਆ, ਆਪਾਂ ਜਾਂਦੇ ਹਾਂ ਫਿਰ।
ਤੇ ਭਾਈ ਬਾਕੀ ਜਿਹੜਾ ਤੁਹਾਨੂੰ ਪਰਹੇਜ਼ ਦੱਸਿਆ ਨਾ, ਉਹ ਜ਼ਰੂਰੀ ਰੱਖਣਾ ਹੈ।
ਹਾਂਜੀ ਹਾਂ, ਉਹ ਰੱਖ ਰਹੇ ਆ ਬਾਬਾ ਜੀ।
ਹਾਂ, ਜੈ ਹੋ ਬਾਬੇ ਦੀ, ਜੈ ਹੋ, ਜੈ ਹੋ ਬਾਬੇ ਦੀ, ਜੈ ਹੋ ਬਾਬੇ ਦੀ। ਹੋਰ ਆ ਜੀ ਭਗਤ ਕੋਈ?
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਬਹਿ ਜਾਓ ਭਾਈ।
ਹੋ ਠੀਕ ਹੋ ਬਾਬਾ ਜੀ?
ਠੀਕ ਆ ਭਾਈ, ਬਸ ਵਧੀਆ। ਤੁਸੀਂ ਆ ਗਏ, 10 ਕੁ ਮਿੰਟ ਪਹਿਲਾਂ ਹੀ ਆ ਗਏ। ਨਹੀਂ ਮੈਂ ਤਾਂ ਚੱਲਿਆ ਸੀ, ਚਾਲੇ ਪਾਤੇ ਸੀ ਮੈਂ ਤਾਂ ਸੰਗਰੂਰ ਨੂੰ ਅੱਜ।
ਹੋਰ ਗਰਮੀ ਬਹੁਤ ਹੋ ਰਹੀ ਆ ਬਾਬਾ ਜੀ।
ਹੋਰ ਉੱਥੇ ਨਾ ਅੱਜ ਚੇਲੀ ਨੇ ਰੱਖਿਆ ਭੰਡਾਰਾ, ਉੱਥੇ ਜਾਣਾ ਸੀਗਾ।
ਅੱਛਾ ਜੀ।
ਕਿਵੇਂ ਅੱਜ ਫਿਰ ਤੁਸੀਂ ਕੱਲੀ ਆਏ ਹੋ?
ਬਸ ਉਹਨੂੰ ਕੰਮ ਪੈ ਗਿਆ ਸੀ ਬਾਬਾ ਜੀ।
ਅੱਛਾ, ਚੱਲ ਕੱਲੀ ਚੌਂਕੀ ਭਰ ਜਾਇਆ ਕਰੋ ਤੁਸੀਂ, ਨਾ ਤਾਂ ਉਹਨਾਂ ਦਾ ਕੰਮ ਨਹੀਂ ਉਹ ਹੁੰਦਾ ਦੇਖਾ।
ਠੀਕ ਆ ਬਾਬਾ ਜੀ।
ਠੀਕ ਹੈ ਨਾ?
ਠੀਕ ਆ ਬਾਬਾ ਜੀ।
ਮੋਤੀ ਲੈ ਗਏ ਤੁਸੀਂ ਪਹਿਲਾਂ,
ਹਾਂਜੀ, ਲੈ ਗਏ ਸੀ ਬਾਬਾ ਜੀ।
ਤੇ ਹੁਣ ਕੋਈ ਕਮੀ ਪੇਸ਼ੀ ਦੱਸੋ ਪਹਿਲਾਂ।
ਨਾ, ਬਹੁਤ ਵਧੀਆ ਕਿਰਪਾ ਤੁਹਾਡੀ ਬਾਬਾ ਜੀ।
ਨਾ ਮੇਰੀ ਕਿਰਪਾ ਨਹੀਂ, ਇਹ ਮਾਂ ਦੀ ਕਿਰਪਾ ਹੈ ਤੇ ਲੱਖ ਦਾਤਾ ਦੀ ਕਿਰਪਾ ਹੈ। ਬਾਕੀ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਘਰੇ ਤੁਹਾਡੇ ਕਰਾਂਗੇ ਕੋਈ ਉਪਾਏ।
ਹਾਂ ਬਾਬਾ ਜੀ, ਦੱਸੋ ਬਾਬਾ ਜੀ ਕਦੋਂ ਆਉਣਾ?
ਹਾਂ, ਉਹ ਦੇਖਦੇ ਹਾਂ ਆਪਾਂ, ਇੱਕ ਨਾ ਅੱਧੇ ਦਿਨ ਤੱਕ ਕਰਦੇ ਹਾਂ ਟਾਈਮ।
ਠੀਕ ਆ ਬਾਬਾ ਜੀ।
ਹਾਂ, ਬਾਕੀ ਤੁਸੀਂ ਹੁਣ ਲੰਗਰ 'ਚ ਉੱਧਰ ਚਾਹ ਪਾਣੀ ਲੈ ਲਿਆ ਸੀ?
ਹਾਂਜੀ ਬਾਬਾ ਜੀ, ਛਕ ਲਿਆ ਜੀ।
ਚਲੋ ਤੁਸੀਂ ਸਲਾਮ ਕਰਕੇ ਆਪਦੇ ਚੌਂਕੀ ਭਰ ਕੇ 10 ਮਿੰਟ ਉਧਰ ਗੱਲ ਕਰਿਓ ਮੇਰੇ ਨਾਲ, ਚੰਗਾ?
ਹਾਂਜੀ, ਠੀਕ ਆ ਬਾਬਾ ਜੀ, ਜਾਓ ਜਾਓ ਬਾਬਾ ਜੀ।
ਹਾਂ, ਜੈ ਸੰਤ। ਚਲੋ ਭਾਈ, ਚੱਲੇ ਭਾਈ ਤੁਸੀਂ,
ਹਾਂ ਬਾਬਾ ਜੀ।
ਤੇ ਐਂ ਕਰਿਆ ਕਰੋ, ਇਕੱਲੇ ਆ ਜਾਇਆ ਕਰੋ, ਠੀਕ ਹੈ?
ਠੀਕ ਆ ਕੋਈ।
ਹਾਂ, ਧਿਆਨ ਰੱਖਿਓ ਮਾੜਾ ਜਿਹਾ, ਠੀਕ ਹੈ?
ਬਾਬਾ ਜੀ, ਇਹ ਕੀ ਕਰੀ ਜਾਂਦੇ ਤੁਸੀਂ?
ਉਹ ਮੈਂ ਤੁਹਾਨੂੰ ਐਂ ਕਹਿੰਦਾ ਵੀ ਤੁਸੀਂ ਇਕੱਲੇ ਆਇਆ ਕਰੋ, ਠੀਕ ਹੈ?
ਉਹ ਤਾਂ ਠੀਕ ਆ ਬਾਬਾ ਜੀ, ਐਵੇਂ ਹੱਥ ਫੜਨ ਦਾ ਕੀ ਮਤਲਬ ਆ ਬਾਬਾ ਜੀ, ਐ ਨਾ ਕਰੋ ਤੁਸੀਂ।
ਹਾਂ ਹਾਂ, ਠੀਕ ਹੈ। ਹਾਂ, ਨਾ ਨਾ, ਮੈਂ ਤੁਹਾਨੂੰ ਦੱਸਦਾ, ਠੀਕ ਹੈ?
ਹਾਂ, ਠੀਕ ਆ।
ਲਵਲੀ, ਓ ਲਵਲੀ, ਕਿਵੇਂ ਟੈਨਸ਼ਨ ਜਿਹੀ ਚ ਹੋ ਰਹੀ ਐ?
ਬਸ ਕੀ ਦੱਸਾਂ,
ਕੀ ਹੋ ਗਿਆ? ਐਂ ਜਗ੍ਹਾ ਤੋਂ ਹੋ ਰਹੀ ਐ ਤੂੰ ਅੱਜ?
ਉਹ ਜਿਹੜਾ ਬਾਬੇ ਕੋਲ ਗਈ ਸੀ ਨਾ,
ਅੱਛਾ, ਬਾਬਾ ਜੀ ਲਵੇ।
ਬਾਬੇ ਦੀ ਨਿਗਾਹ ਮੈਨੂੰ ਸਹੀ ਨਹੀਂ ਲੱਗਦੀ।
ਨਾ, ਬਾਬਾ ਤਾਂ ਕਿੰਨੇ ਕਿੰਨੇ ਟਾਈਮ ਤੋਂ ਤਾਂ ਆਪਾਂ ਉਹਦੇ ਲਵੇ ਆਉਂਦੇ ਜਾਂਦੇ ਹੈਗੇ।
ਨਾ, ਅੱਜ ਦੇਖ ਲੈ ਮੈਂ ਤੁਹਾਡੇ ਬਿਨਾਂ ਚਲੀ ਗਈ ਕੱਲੀ।
ਹਾਂ,
ਅੱਜ ਬਾਬੇ ਨੇ ਮੇਰੇ ਹੱਥ ਫੜੇ ਨੇਗੇ।
ਤੇਰੇ ਹੱਥ ਫੜੇ ਨੇ?
ਹਾਂ।
ਔਰ ਸ਼ਾਮ ਨੂੰ ਕਹਿ ਰਹੇ ਮੈਂ ਇਲਾਜ ਕਰਨ ਆਉਣਾ ਗਾ।
ਕੀ ਕਹਿੰਦਾ, ਘਰੇ ਆਉਣਾ ਹੈ?
ਹਾਂ, ਘਰੇ ਆਉਣਾ ਕਹਿੰਦਾ ਮੈਂ।
ਯਾਰ ਮੈਨੂੰ ਤਾਂ ਤੇਰੀ ਗੱਲ ਤੇ ਵਿਸ਼ਵਾਸ ਜਿਹਾ ਵੀ ਨਹੀਂ ਹੁੰਦਾ Lovely, ਤੇ ਤੂੰ ਵੀ ਨੀ ਝੂਠ ਬੋਲ ਸਕਦੀ।
ਉਹ ਤੁਹਾਡੀ ਮਰਜ਼ੀ ਹੈ।
ਇਹ ਗੱਲ ਚੰਗੀ ਤਾਂ ਨਹੀਂ ਹੈਗੀ ਬਾਬੇ ਵਾਸਤੇ। ਚੱਲ ਐਂ ਕਰਦੇ ਆਪਾਂ, ਅੱਜ ਸ਼ਾਮ ਨੂੰ ਕਹਿੰਦਾ ਆਉਣਾ ਬਾਬੇ ਨੇ?
ਹਾਂ।
ਕਿੰਨੇ ਕੁ ਵਜੇ?
ਉਹ ਕਹਿੰਦਾ ਮੈਂ 5, 4-5 ਕੁ ਵਜੇ ਆਉਣਾ।
ਅੱਛਾ ਚੱਲ ਕੇਰਾਂ ਤਾਂ ਮੈਂ ਦੁਬਾਰੇ ਜਾਣਾ ਕੰਮ ਤੇ, ਤੇ ਮੈਂ ਟਾਈਮ ਜੇ ਨਾਲ ਆ ਜਾਊਂ।
ਹਾਂ।
ਤੇ ਬਾਬਾ ਜਦੋਂ ਆਇਆ ਨਾ, ਉਹਦੇ ਸਾਰੀ ਅੱਖ ਅੱਖ ਪੜਨੀ ਤੂੰ। ਜੇ ਰਿਹਾ ਠੀਕ ਆ ਫਿਰ ਤਾਂ ਠੀਕ ਹੈ, ਜੇ ਉਹਨੇ ਕੋਈ ਗਲਤ ਹਰਕਤ ਕਰੀ ਤਾਂ ਹੀ ਲਈ।
ਮੈਂ ਤਾਂ ਪੜ੍ਹਦੀ ਅੱਖ ਮੈਂ ਤਾਂ। ਹੂੰ।
ਉਹ
ਨਾ, ਮੈਨੂੰ ਤਾਂ ਸਹੀ ਨਹੀਂ ਲੱਗਦਾ ਬਾਬਾ, ਵਾਲੀ ਹਰਕਤਾਂ ਗੰਦੀਆਂ ਲੱਗਿਆ ਕਰਨ।
ਚੱਲ ਕੋਈ ਨਾ, ਫਿਰ ਘਰੇ ਤਾਂ ਆਉਣ ਦੇ ਉਹਨੂੰ ਇੱਕ ਵਾਰੀ ਦੇਖਦੇ ਆਪਾਂ ਕੀ ਗੱਲਬਾਤ ਹੈਗੀ।
ਦੇਖ ਲਓ, ਚੱਲ ਤੁਹਾਨੂੰ ਵੀ ਪਤਾ ਲੱਗ ਜੂਗਾ, ਆਪਦੀ ਅੱਖੀਂ ਦੇਖ ਲਿਓ ਨਾਲੇ ਤੁਸੀਂ।
ਹਾਂ, ਮੇਰਾ ਤਾਂ ਬਾਹਲਾ ਵਿਸ਼ਵਾਸ ਹੈ ਬਾਬੇ ਤੇ, ਪਰ ਤੂੰ ਹੁਣ ਜਿਹੜੇ ਹਿਸਾਬ ਨਾਲ ਕਹਿ ਰਹੀ ਹੈਗੀ ਫਿਰ
ਆਰਾਮ ਵੀ ਆ ਗਿਆ ਸੀਗਾ, ਹੁਣ ਜਦ ਹਰਕਤਾਂ ਹੀ ਐਵੇਂ ਲੱਗਿਆ ਬਾਬਾ ਕਰਨ, ਹੁਣ ਮੈਂ ਤਾਂ ਨਹੀਂ ਕੱਲੀ ਜਾਂਦੀ ਹੈਗੀ ਕਦੇ।
ਨਾ ਤੈਨੂੰ ਤਾਂ ਲੋੜ ਵੀ ਨਹੀਂ ਜਾਣ ਦੀ ਫਿਰ ਤੂੰ।
ਹੂੰ।
ਚੱਲ ਕੋਈ ਨਾ, ਤੂੰ ਜਦੋਂ ਬਾਬਾ ਆ ਗਿਆ ਨਾ, ਆਪਦਾ ਚੌਕਸ ਜੀ ਹੋ ਕੇ ਰਹੀਂ, ਠੀਕ ਹੈ?
ਠੀਕ ਠੀਕ ਆ।
ਜੇ ਤੇਰੇ ਨਾਲ ਕੋਈ ਹਰਕਤ ਕਰਨ ਲੱਗਿਆ।
ਹੁਣ ਕੰਮ ਤੋਂ ਆਏ ਹੋ ਤੁਸੀਂ?
ਹੋਰ ਕੰਮ ਤੋਂ ਆ ਗਿਆ ਸੀ, ਅੱਧੀ ਛੁੱਟੀ ਹੋਇਆ ਹੁੰਦੇ ਹੁੰਦਾ ਨਾ ਫਿਰ।
ਅੱਛਾ।
ਹੂੰ।
ਉਹ ਜੀਤ ਸਿਆਂ ਜੀਤ ਹੈ ਨਹੀਂ।
ਆ ਗਏ ਬਾਬਾ ਜੀ ਤੁਸੀਂ?
ਹਾਂ ਭਾਈ, ਆ ਗਏ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਬਾ ਜੀ?
ਹਾਂ, ਠੀਕ ਆ ਭਾਈ।
ਹਾਂ।
ਤੁਹਾਡੇ ਵਾਅਦੇ ਦਾ ਪੱਕਾ ਰਿਹਾ ਮੈਂ। ਮੈਂ ਜਾਨਾ ਭਾਈ। ਸਮਾਨ ਸਮੂਨ ਲਿਆਂਦਾ ਤੁਸੀਂ ਨੇ?
ਹਾਂ, ਲਿਆ ਰੱਖਿਆ ਬਾਬਾ ਜੀ ਸਾਰਾ।
ਅੱਛਾ।
ਹਾਂਜੀ।
ਤੇ ਉਹ ਕਿੱਧਰ ਗਿਆ ਮਿਸਤਰੀ?
ਉਹ ਬਾਹਰ ਨੇ ਗਏ ਹੋਏ ਖੇਤ।
ਅੱਛਾ, ਕੰਮ ਤੇ ਗਿਆ ਨਹੀਂ ਸੀ ਅੱਜ?
ਹਾਂਜੀ ਬਾਬਾ। ਗਿਆ ਸੀ ਉਹ, ਅੱਧੀ ਛੁੱਟੀ ਆ ਗਿਆ ਸੀ ਫਿਰ ਬਾਬਾ ਜੀ।
ਅੱਛਾ
ਹਾਂ, ਮੈਂ ਦੱਸਿਆ ਸੀ ਨਾ ਉਹਨੂੰ ਵੀ ਬਾਬੇ ਜੀ ਨੇ ਆਉਣਾ।
ਅੱਛਾ, ਦੱਸਤਾ ਹੀ ਤੁਸੀਂ ਨੇ।
ਹਾਂ।
ਠੀਕ ਹੈ, ਚਲੋ ਲਿਆਓ ਭਾਈ ਸਮਾਨ ਫਿਰ।
ਹਾਂਜੀ ਬਾਬਾ ਜੀ, ਲੈ ਆਉਂਦੇ ਹਾਂ, ਪਹਿਲਾਂ ਪਾਣੀ ਲੈ ਕੇ ਆਉਂਦੀ ਹਾਂ ਬਾਬਾ ਜੀ।
ਨਾ, ਪਾਣੀ ਪੀ ਕੇ ਆਇਆ ਭਾਈ।
ਠੀਕ ਆ ਬਾਬਾ।
ਹਾਂ,
ਚਲੋ, ਲੈਣੀ ਆ ਬਾਬਾ ਜੀ।
ਇੱਥੇ ਹੁਣ ਇਹ ਕੱਲੀ ਹੈ ਨਾ, ਕਰਦੇ ਹਾਂ ਕੋਈ ਕਰਾਮਤ, ਦੇਖਦੇ ਹਾਂ ਨਾ, ਆ ਜਾਂਦੀ ਤਾਂ ਬਣੂਗਾ। ਲਿਆਓ ਭਾਈ ਸਮਾਨ, ਮੈਂ ਅੱਗੇ ਵੀ ਜਾਣਾ ਹੈ। ਇਹਨੇ ਤੇਰਾ ਘਰ ਵਾਲਾ ਆਜੂ, ਮਹੀਨਾ ਲਾਤਾ।
ਲੈ ਬਾਬਾ ਜੀ।
ਲਿਆਓ ਜੀ, ਲਿਆਓ, ਲਿਆਓ ਭਾਈ, ਲਿਆਓ। ਉਹ ਬੈਠ ਜਾਓ ਭਾਈ, ਮੈਂ ਕਹਿੰਦਾ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਾਬਾ ਜੀ, ਫਿਰ ਐਂ ਕਾਹਤੋਂ ਕਰਦੇ ਹੁੰਨੇ ਹੋਗੇ?
ਉਹ ਮੈਂ ਤਾਂ ਇੱਥੇ ਕਹਿੰਦਾ ਬਹਿ ਜਾਓ ਭਾਈ, ਬਹਿ ਜਾਓ।
ਨੀਚੇ ਬਹਿ ਜਾਂਦੀ ਹਾਂ ਬਾਬਾ ਜੀ ਮੈਂ ਤਾਂ।
ਨਾ ਨਾ, ਉੱਪਰ ਹੀ ਬਹਿ ਜਾਓ ਭਾਈ, ਇੱਥੇ ਬਹਿ ਜਾਓ।
ਨਾ ਬਾਬਾ ਜੀ, ਉਹ ਆਉਣ ਵਾਲਾ, ਫਿਰ ਗਾਲਾਂ ਦਊਗਾ ਮੈਨੂੰ।
ਚਲੋ ਭਾਈ, ਐਂ ਕਰੋ, ਇਹ ਘਰ ਉੱਤੀ ਚਾਹ ਕੇ ਲਿਆਓ ਪਹਿਲਾਂ, ਜਾਓ।
ਮੈਂ ਨਾਲ ਹੀ ਜਾਣਾ ਭਾਈ ਤੁਹਾਡੇ ਚਾਹੁਣ ਵਾਸਤੇ। ਆ ਗਈ ਭਾਈ, ਕਿੱਧਰ ਵਗ ਗਈ? ਉੱਥੇ ਹੀ ਦੇਈ ਜਾਂਦੀ ਹੈ ਗੇੜੇ, ਇਹਨੂੰ ਵੀ ਆ ਜਾ। ਆ ਗਈ ਭਾਈ?
ਹਾਂ ਬਾਬਾ ਜੀ, ਚਵਾ ਲਿਆਈ ਜੀ।
ਭਾਈ, ਗੇੜੇ ਗੂੜੇ ਮੈਨੂੰ ਐਂ ਲੱਗਦਾ ਜਿਵੇਂ ਤੂੰ ਪੁੱਠੇ ਪੱਠੇ ਤਾਂ ਨਹੀਂ ਦੇ ਆਈ?
ਨਾ ਬਾਬਾ ਜੀ।
ਹੈਂ?
ਸਹੀ ਦੇ ਕੇ ਆਏ ਆ ਬਾਬਾ ਜੀ।
ਸਹੀ ਦੇ ਕੇ ਆਏ ਹੋ?
ਹਾਂਜੀ।
ਸਹੀ ਦੇਵੋਗੇ ਭਾਈ?
ਹਾਂਜੀ।
ਲਿਆਓ ਭਾਈ। ਇੱਕ ਸੱਚ ਭਾਈ, 3100 ਰੁਪਈਆ ਕਿਹਾ ਸੀ।
3100 ਬਾਬਾ ਜੀ, ਫਿਰ ਆ ਜਾਣ ਦੇ ਉਹਨੂੰ, ਉਹਦੇ ਕੋਲੇ ਹੋਣਗੇ 3100 ਤਾਂ ਬਾਬਾ।
ਉਹ ਕਦੋਂ ਆਊਗਾ?
ਆਉਣ ਵਾਲਾ ਹੀ ਆ ਬਾਬਾ ਜੀ।
ਅੱਛਾ।
ਹਾਂ।
ਉਦੋਂ ਵੀ ਕਹਿੰਦੇ ਤੁਸੀਂ ਆਉਣ ਵਾਲਾ ਹੈ।
ਹਾਂਜੀ।
ਚੱਲ ਆਓ ਫੜਾਓ ਭਾਈ, ਆਊਗਾ ਜੋ ਦੇਖੀ ਜਾਊਗੀ।
ਲਓ।
ਲਓ, ਬਹਿ ਜਾ ਭਾਈ, ਬਹਿ ਜਾ।
ਬਾਬਾ ਜੀ, ਆ ਕੀ ਕਰੀ ਜਾਂਦੇ ਬਾਬਾ ਜੀ?
ਬਹਿ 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 ਜਾ ਭਾਈ, ਬਹਿ ਜਾ।
ਹਟ ਜਾ ਬੁਬੜਿਆ।
ਏ ਓ ਕੰਜਰ ਦੇ, ਨਾਲੇ ਤੁਹਾਡਾ ਇਲਾਜ ਕਰਿਆ, ਨਾਲੇ ਮਰਵਾਤਾ।
ਹਟ ਦੇ ਤੇਰੇ।
ਏ ਏ ਏ ਤੁਹਾਡੀ ਭੈਣ, ਏ ਮਰਵਾਤੇ ਏ।
ਚੱਲ ਬਸ ਕਰ Lovely, ਮਰ ਜੂ ਇਹ।
ਏ।
ਬਸ ਬਸ, ਮਰ ਜੂ। ਧਰ ਦੇ ਡਾਂਗ।
ਦੇਖ ਲਈ ਤੁਸੀਂ ਕਰਤੂਤਾਂ ਇਹਦੀਆਂ, ਬਾਬੇ ਦੀਆਂ, ਬੂਬਨੇ ਦੀਆਂ।
ਚੱਲ ਜੇ ਆਹ ਕੁਛ ਕਰਿਆ ਸੀ ਤਾਂ ਖਾ ਗਿਆ। ਨਾਲੇ ਮੈਂ ਸਰਪੰਚ ਲਵੇ ਲਾ ਕੇ ਆਉਣਾ Lovely, ਇਹਦਾ ਕਰਦੇ ਆ ਇਲਾਜ, ਪੰਚਾਇਤ ਇਕੱਠੀ ਕਰਦਾ ਮੈਂ।
ਜਾ ਕੇ ਆਓ, ਇਹਦਾ ਕਰੋ ਹੀਲਾ। ਕੱਲ ਨੂੰ ਹੋਰ ਕਿਸੇ ਨਾਲ ਐਵੇਂ ਦਾ ਹਰਕਤਾਂ ਕਰੂਗਾ ਇਹ ਬੂਬਨਾ। ਇਲਾਜ ਕਰਦਾ ਇਹ।